ਵੀ ਜਿਹੜੇ ਲੋਕਾਂ ਦੀ ਸੋਚ ਇੱਥੇ ਤੱਕ ਹੈ, ਬਹੁਤ ਸਾਰੇ ਸਾਡੇ ਪੜ੍ਹੇ ਲਿਖੇ ਫਾਰਮਰ ਵੀ ਹੈਗੇ ਵੀ ਜੀ ਦਵਾਈ ਭਰਾ ਲਈ ਆਪਾਂ ਕਹਿ ਦਿੰਦੇ ਹਾਂ ਨੰਬਰ 1, ਨੰਬਰ 2 ਆਪਾਂ ਕਹਿ ਦਿੰਦੇ ਹਾਂ ਜੀ ਵੀ ਦਵਾਈ ਭਰਾ ਭਰਾ ਹੰਭ ਗਏ, ਹੁਣ ਅਸੀਂ ਠੰਡੇ ਟੀਕੇ ਲਾ ਲਏ, ਤੀਜੇ ਨੰਬਰ ਤੇ ਅਸੀਂ ਪਾਊਡਰ ਦੇ ਲਿਆ। ਇਹ ਤਿੰਨੇ ਚੀਜ਼ਾਂ ਨਾਲ ਇਹ ਮਸਲਾ ਨਹੀਂ ਹੱਲ ਹੋ ਸਕਦਾ, ਨਾ ਇਹ ਤਿੰਨੇ ਚੀਜ਼ਾਂ ਨਾਲ ਮਸਲਾ ਹੱਲ ਹੋ ਸਕਦਾ, ਨਾ ਇਹ ਤਿੰਨੇ ਚੀਜ਼ਾਂ ਮਸਲੇ ਦੇ ਨਾਲ ਨੇ ਜੁੜੀਆਂ ਵੀਆਂ। ਆਪਾਂ ਇਹਦੀ ਸਹੀ ਜੜ ਫੜਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਇਹਦੇ ਬਾਰੇ ਮੈਨੂੰ ਜੇ ਦਿਨ 'ਚ 10 ਫੋਨ ਆਉਂਦੇ ਆ ਤਾਂ 7 ਫੋਨ ਇਹੀ ਆਉਂਦੇ ਆ ਵੀ ਜੀ ਸਾਡੀ ਮੱਝ ਬੋਲਦੀ ਨਹੀਂ, ਸਾਡੀ ਗਾਂ ਰਹਿੰਦੀ ਨਹੀਂ ਹੈਗੀ। ਤੇ ਮੱਝਾਂ ਵੀ ਬਹੁਤ ਸਮੱਸਿਆ, ਮੱਝਾਂ ਰਹਿੰਦੀਆਂ ਨਹੀਂ ਹੈਗੀਆਂ, ਔਰ ਗਾਵਾਂ 'ਚ ਵੀ ਸਮੱਸਿਆ ਆ ਜਾਂਦੀ ਹੈ ਵੀ ਗਾਵਾਂ ਬੋਲਦੀਆਂ ਨਹੀਂ ਹੈਗੀਆਂ, ਜਿਹੜੇ ਗਾਵਾਂ ਬਹੁਤ ਲਿੱਸੀਆਂ ਹੋ ਜਾਂਦੀਆਂ। ਸੋ ਪਹਿਲਾ ਕੀ ਹੈ ਵੀ ਜਦੋਂ ਤੁਹਾਡਾ ਪਸ਼ੂ, ਆਪਾਂ ਗੱਲ ਕੀਤੀ ਹੈ ਵੀ ਸੂਣ ਤੋਂ 2 ਮਹੀਨੇ ਪਹਿਲਾਂ ਸਹੀ ਸੰਭਾਲ ਕਰਨੀ, 40 ਦਿਨ ਡਰਾਈ FEED, 20 ਦਿਨ ਟ੍ਰਾਂਜੀਸ਼ਨ FEED, ਇਹਦੇ ਬਾਰੇ ਅਲੱਗ-ਅਲੱਗ ਵੀਡੀਓ ਹੈਗੀਆਂ, ਤੁਸੀਂ ਦੇਖ ਸਕਦੇ ਹੋ। ਸੂਣ ਤੋਂ ਬਾਅਦ ਕੀ ਕਰਨਾ?